ਬੇਸਿਕਲੀ ਇਹ ਕਹਾਣੀ ਹੈ ਪੂਟਾ ਸਿੰਘ ਜਿਹੜਾ ਨਰੇਟ ਕਰ ਰਿਹਾ ਹੈ ਕਿ ਉਹ ਪਿਛਲੇ ਸਾਲ 25 ਅਕਤੂਬਰ ਨੂੰ 2024 ਦੇ ਵਿੱਚ ਉਹ ਰਸ਼ੀਆ ਗਿਆ ਮਾਸਕੋ ਗਿਆ ਔਰ ਉੱਥੇ ਉਹਨੂੰ ਇਹ ਗੱਲ ਕਹੀ ਗਈ ਕਿ ਤੁਹਾਨੂੰ ਇੱਕ ਚੰਗੇ ਰੋਜ਼ਗਾਰ ਦੇ ਵਾਸਤੇ ਤੁਹਾਨੂੰ ਮੌਕਾ ਦੇ ਰਹੇ ਹਾਂ ਕੰਸਟਰਕਸ਼ਨ ਦਾ ਕੰਮ ਹੋਏਗਾ ਔਰ ਵਾਰ ਜ਼ੋਨ ਦੇ ਵਿੱਚ ਲਾ ਕੇ ਉਹਨਾਂ ਨੂੰ ਜਦੋਂ ਯੂਨੀਫਾਰਮ ਪੁਆਈ ਗਈ ਤੇ ਇਹ ਕਿਹਾ ਗਿਆ ਕਿ ਤੁਹਾਨੂੰ ਸਿਰਫ ਤੁਹਾਡੀ ਸੇਫਟੀ ਵਾਸਤੇ ਕਰ ਰਹੇ ਹਾਂ لیکن अल्टिमेटली ड्रोन ਹਮਲੇ ਦੇ ਵਿੱਚ ਉਹ ਦੱਸ ਰਿਹਾ ਕਿ ਉਹਦਾ ਨੁਕਸਾਨ ਹੋਇਆ ਉਹਦਾ ਜਵਾੜਾ ਉੱਡ ਗਿਆ ਤੇ ਉਸਦੇ ਨਾਲ ਦੇ ਸਾਥੀਆਂ ਬਾਰੇ ਉਸ ਨੂੰ ਜ਼ਿਆਦਾ ਜਾਣਕਾਰੀ ਨਹੀਂ ਲੇਕਿਨ ਇੱਕ ਸਿਮਰਨ ਲੜਕੇ ਦਾ ਨਾਮ ਲੈ ਰਿਹਾ ਜਿਸ ਦੀ ਉਹ ਡੈਥ ਹੋਣ ਦੀ ਪੁਸ਼ਟੀ ਕਰ ਰਿਹਾ ਇਹ ਤੇ ਤੱਥ ਮੇਰੇ ਕੋਲ ਨਹੀਂ ਹੈ ਮੇਰੇ ਕੋਲ ਜੋ ਰਿਕਾਰਡਿੰਗ ਹੈ ਮੈਂ ਤੁਹਾਨੂੰ ਸੁਣਾਈ ਹੈ ਫਿਰ ਇਹਨਾਂ ਦੇ ਪਰਿਵਾਰ ਵੱਲੋਂ ਮੇਰੇ ਨਾਲ ਸੰਪਰਕ ਕੀਤਾ ਗਿਆ ਫੋਨ ਦੇ ਰਹੇ ਉਹਨਾਂ ਨੇ ਆਪਣੇ ਦੱਸੀ ਗੱਲ ਕਿ ਸਾਡੇ ਲੜਕੇ ਨੂੰ ਵਾਪਸ ਲਾਉਣ ਵਾਸਤੇ ਕੋਈ ਉਚਿਤ ਕਦਮ ਉਠਾਏ ਜਾਣ ਤੇ ਮੈਂ ਕਿਉਂਕਿ ਆਪਣੇ ਤੌਰ ਤੇ ਅਸੀਂ ਪਹਿਲੇ ਵੀ ਕੋਸ਼ਿਸ਼ ਕਰਦੇ ਆਂ ਕਿ ਬਤੌਰ ਮੈਂਬਰ ਪਾਰਲੀਮੈਂਟ ਭਾਰਤ ਸਰਕਾਰ ਦੇ ਨਾਲ رابطہ ਕਰਕੇ ਅਪਰੋਪਰੀਏਟ ਤਰੀਕੇ ਦੇ ਨਾਲ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਨਾਲ ਅਸੀਂ ਆਪਣੀ ਚਾਰਾਜੋ ਸ਼ੁਰੂ ਕੀਤੀ ਹੈ ਔਰ ਹਮੇਸ਼ਾ ਦੀ ਤਰ੍ਹਾਂ ਇੱਕ ਚੰਗਾ ਰਿਸਪੌਂਸ ਜਿਹੜਾ ਹੈਗਾ ਭਾਰਤ ਸਰਕਾਰ ਵੱਲੋਂ ਆਇਆ ਹੈ ਭਾਵੇਂ ਕਿ ਇਲੀਗਲ ਪ੍ਰਵਾਸ ਨੂੰ ਗੈਰ ਕਾਨੂੰਨੀ ਪ੍ਰਵਾਸ ਨੂੰ ਸਰਕਾਰ ਮਦਦ ਨਹੀਂ ਕਰਦੀ ਔਰ ਬਹੁਤ ਮੁਸ਼ਕਲ ਹੁੰਦਾ ਹੈ ਅਜਿਹੇ ਪ੍ਰਵਾਸ ਦੇ ਵਿੱਚੋਂ ਲੋਕਾਂ ਨੂੰ ਬਚਾ ਕੇ ਲਿਆਉਣਾ ਲੇਕਿਨ ਹਮੇਸ਼ਾ ਇਸੇ ਤਰ੍ਹਾਂ ਆਪਣੇ ਲੋਕਾਂ ਦੀ ਜਾਨ ਬਚਾਉਣ ਵਾਸਤੇ ਸਾਡੀ ਸਰਕਾਰ ਨੇ ਜ਼ਿੰਮੇਵਾਰੀ ਦਾ ਕੰਮ ਕੀਤਾ ਹੈ ਔਰ ਜਦੋਂ ਮੈਂ ਅੰਕੜੇ ਇਕੱਠੇ ਕੀਤੇ ਹੈ ਤਾਂ ਮੇਰੇ ਕੋਲੇ ਪ੍ਰਾਪਤ ਅੰਕੜਿਆਂ ਦੇ ਮੁਤਾਬਕ 127 ਦੇ ਕਰੀਬ ਜਿਹੜੇ ਸਾਡੇ ਨੌਜਵਾਨ ਨੇ ਉਹ ਇਸ ਸੰਕਟ ਦੇ ਵਿੱਚ ਫਸੇ ਔਰ ਉਹਨਾਂ ਵਿੱਚੋਂ 98 ਜਿਹੜੇ ਹੈ 98 ਦੇ ਕਰੀਬ ਜਿਹੜਨ ਰੈਸਕਿਊ ਕਰਕੇ ਬਾਸ ਸਰਕਾਰ ਦੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਵੱਲੋਂ ਵਾਪਸ ਲਿਆਂਦਾ ਜਾ ਚੁੱਕਿਆ ਹੈ ਸ੍ਰੀ ਰਸ਼ੀਅਰ ਸ਼ੀਅਰ ਈ ਰਸ਼ੀ ਦੀ ਗੱਲ ਕਰ ਰਹੇ ਹਾਂ ਜੀ ਕਲੇ ਪੰਜਾਬੀ ਪੰਜਾਬੀ ਨਹੀਂ ਨਹੀਂ ਪੰਜਾਬੀ ਨਹੀਂ ਇਹ ਸਾਰੇ ਹੀ ਹੈ ਲੇਕਿਨ ਜਿਹੜੀ ਪੰਜਾਬੀ ਲੜਕੀਆਂ ਨੇ ਮੇਰੇ ਨਾਲ ਸੰਪਰਕ ਕੀਤਾ ਉਸ ਦੇ ਵਿੱਚ ਹਰਿਆਣਾ ਦੇ ਵੀ ਹੈ ਔਰ ਬਾਕੀ ਰਾਜਾਂ ਦੇ ਵੀ ਹੋਣਗੇ ਸੁਭਾਵਿਕ ਤੌਰ ਤੇ ਲੇਕਿਨ ਮੇਰੇ ਕੋਲ ਜਿਹੜਾ ਡਾਟਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ ਔਰ ਇਹਨਾਂ ਦੇ ਵਿੱਚੋਂ ਬੂਟਾ ਸਿੰਘ ਦੇ ਮਾਧਿਅਮ ਤੋਂ ਮੈਨੂੰ ਪਤਾ ਲੱਗਿਆ ਕਿ 14 15 ਜਿਹੜੇ ਨੌਜਵਾਨ ਸੀਗੇ ਇਸ ਗਰੁੱਪ ਦੇ ਵਿੱਚ ਉਹ ਵੀ ਸ਼ਾਮਿਲ ਸੀ ਔਰ ਇਹਨਾਂ ਦੇ ਵਾਸਤੇ ਮੈਂ ਸਪੈਸ਼ਲੀ ਬੂਟਾ ਸਿੰਘ ਦੇ ਵਾਸਤੇ ਜਿਹੜੀ ਕਾਰਵਾਈ ਕੀਤੀ ਹੈ ਐਮਬੈਸੀ ਵੱਲੋਂ ਬਹੁਤ ਸੈਟੀਸਫੈਕਟਰੀ ਮੈਨੂੰ ਰਿਸਪਾਂਸ ਆਇਆ ਹੈ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਇਸ ਦੇ ਵਾਸਤੇ ਉਚਿਤ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾ ਰਹੇ ਆ ਔਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਕਿਸੇ ਤਰੀਕੇ ਨਾਲ ਹਫਾਜ਼ਤ ਨਾਲ ਵਾਪਸ ਲਿਆਂਦਾ ਜਾਵੇ ਲੇਕਿਨ ਵੱਡਾ ਮਸਲਾ ਇਹ ਹੈਗਾ ਕਿ ਚਾਹੇ ਉਹ ਡੰਕੀ ਰੂਟ ਹੋਣ ਚਾਹੇ ਉਹ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਗੈਰ ਕਾਨੂੰਨੀ ਪ੍ਰਵਾਸ ਹੈ ਉਹ ਬੰਦ ਹੋਣਾ ਬਹੁਤ ਜ਼ਰੂਰੀ ਹੈ ਸਾਡੇ ਪੰਜਾਬ ਦੇ ਨੌਜਵਾਨ ਖਾਸ ਕਰਕੇ ਜਿਹੜੇ ਮੌਦੇਮੂਹ ਵਿੱਚ ਜਾ ਰਹੇ ਹੈ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਮਾਪਿਆਂ ਨੂੰ ਵੀ ਪੰਜਾਬ ਦੇ ਨੌਜਵਾਨਾਂ ਨੂੰ ਵੀ ਕਿ ਆਪਣੀਆਂ ਜਾਨਾਂ ਨੂੰ ਜੋਖਮ ਵਿੱਚ ਨਾ ਪਾਓ ਬਹੁਤ ਮੁਸ਼ਕਲ ਹੁੰਦਾ ਹੈ ਜਦੋਂ ਅਜਿਹੇ ਸੰਕਟ ਦੇ ਵਿੱਚ ਕੋਈ ਨੌਜਵਾਨ ਫਸ ਜਾਂਦਾ ਹੈ ਉਹਨੂੰ ਵਾਪਸ ਲੈ ਕੇ ਆਉਣਾ ਲੇਕਿਨ ਸਾਡੀ ਕਮਿਟਮੈਂਟ ਹੈ ਸਾਡੀ ਕੋਸ਼ਿਸ਼ ਹੈ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵਾਪਸ ਲੈ ਕੇ ਆਈਏ ਔਰ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਬੂਟਾ ਸਿੰਘ ਤੇ ਹੋਰ ਇਹਨਾਂ ਦੇ ਨਾਲ ਦੇ ਜਿਹੜੇ ਸਾਥੀ ਹੈ ਉਹ ਵਾਪਸ ਆਉਣ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੁੰਗਾ ਕਿ ਜਿਹੜੇ ਪੇਰੈਂਟਸ ਦੇ ਜਿਹੜਾ ਮਾਪਿਆਂ ਦੇ ਨੌਜਵਾਨ ਪੁੱਤ ਜਾਂ ਜਿਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਇਸ ਵਾਰਜੂਨ ਦੇ ਵਿੱਚ ਰਸ਼ੀਆ ਯੂਕਰੇਨ ਦੇ ਦੌਰਾਨ ਕਿਸੇ ਸੰਕਟ ਵਿੱਚ ਜਰੂਰ ਸੰਪਰਕ ਕਰਨ ਤਾਂ ਕਿ ਉਹਨਾਂ ਦੀ ਪੈਰਵਾਹੀ ਵੀ ਜਿਹੜੀ ਆ ਤੱਥਾਂ ਦੇ ਸਹਿਤ ਅਸੀਂ ਕਰ ਸਕੀਏ ਕੋਈ ਸਵਾਲ ਹੈ ਤੁਸੀਂ ਪੁੱਛ ਸਕਦੇ ਹੋ ਪਾਸਪੋਰਟ ਵਗੈਰਾ ਬੁੱਟਾ ਸਿੰਘ ਕੋਲੇ ਹੈ ਜੀ ਰਾਤ ਤੱਕ ਹੈ ਮୋਰੇ ਕਿਹੜੀ ਜਗ੍ਹਾ ਤੇ ਰੈਕਵਰੀ ਹੈ ਕੀ ਸਿਚੁਏਸ਼ਨ ਹਾਸ ਦੀ ਬੂਟਾ ਸਿੰਘ ਦਾ ਜਿਹੜਾ ਇਨਸੀਡੈਂਟ ਹੋਇਆ ਉਹ ਯੂਕਰੇਨ ਦੇ ਵਿੱਚ ਹੋਇਆ ਲੇਕਿਨ ਉੱਥੋਂ ਵਾਪਸ ਜਿਹੜਾ ਰਸ਼ੀਆ ਦੇ ਕਬਜ਼ੇ ਵਾਲਾ ਏਰੀਆ ਸੀਗਾ ਔਰ ਬੂਟਾ ਸੇ ਮੈਨੂੰ ਵਾਪਸ ਰਸ਼ੀਆ ਦੇ ਵਿੱਚ ਮਾਸਕੋ ਲੈ ਜਾਂਦਾ ਗਿਆ ਉਸ ਦੇ ਕੋਲੇ ਪਾਸਪੋਰਟ ਹੈ ਔਰ ਉਹਨੂੰ ਵਾਪਸ ਲਿਆਉਣ ਵਾਸਤੇ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਕੀਤੀਆਂ ਜਾ ਰਹੀਆਂ ਹਨ ਆਮ ਤੌਰ ਤੇ ਸਰ ਕਿਸ ਨੂੰ ਦਲਗੀ ਬਚਾ ਲਿਆ ਜਾਂਦਾ ਹੈ ਜਾਂ ਆਰਮੀ ਜਨਰਲ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਫਿਲਹਾਲ ਕਿ ਉਹ ਰਸ਼ੀਆ ਦੀ ਆਰਮੀ ਦੇ ਹੀ ਨਹੀਂ ਹੈ ਜਾਂ ਕਿਸੇ ਜਗ੍ਹਾ ਤੇ ਅਲੱਗ ਰੈਸਕਿਊ ਕਰਕੇ ਰੱਖਿਆ ਗਿਆਗਾ ਨਹੀਂ ਉਹ ਆਰਮੀ ਹਸਪੀਟਲ ਦੇ ਵਿੱਚ ਉਸ ਦਾ ਇਲਾਜ ਹੋਇਆ ਲੇਕਿਨ ਜਿੱਥੇ ਤੱਕ ਮੇਰੀ ਸਮਝ ਬਣਦੀ ਹੈ ਕਿ ਇਹ ਆਰਮੀ ਦੇ ਲੋਕ ਨਹੀਂ ਸੀ ਜਿਹੜੇ ਉਹਨੂੰ ਲੈ ਕੇ ਗਿਆ ਇਹ ਜਿਹੜੀਆਂ ਥਰਡ ਪਾਰਟੀ ਜਾਂ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਵਾਰ ਜ਼ੋਨ ਦੇ ਵਿੱਚ ਕੰਮ ਕਰਦੀਆਂ ਐ ਚਾਹੇ ਉਹ ਕੰਸਟ੍ਰਕਸ਼ਨ ਦਾ ਕੰਮ ਐ ਚਾਹੇ ਉਹ ਤੇ ਬੰਕਰ ਬਣਾਉਂਦੀਆਂ ਨੇ ਉਹਨਾਂ ਕੰਪਨੀਆਂਜ਼ ਨੇ ਅੱਗੇ ਇੰਪਲॉयਮੈਂਟ ਵਾਸਤੇ ਏਜੰਸੀ ਰੱਖੀਆਂ ਹੋਈਆਂ ਔਰ ਉਹਨਾਂ ਬੱਚਿਆਂ ਨੂੰ ਦੱਸਿਆ ਨਹੀਂ ਗਿਆ ਉਹਨਾਂ ਨੂੰ ਧੋਖੇ ਦੇ ਨਾਲ ਕਿ ਤੁਹਾਨੂੰ ਅਸੀਂ ਰੋਜ਼ਗਾਰ ਵਾਸਤੇ ਲੈ ਕੇ ਜਾ ਰਹੇ ਹਾਂ ਔਰ ਵਾਰ ਜ਼ੋਨ ਦੇ ਵਿੱਚ ਲੈ ਜਾ ਕੇ ਫਸਾ ਦਿੱਤਾ ਇੱਕ ਵੱਡੀ ਤਰਸਦੀ ਐ ਇਹ ਵੱਡਾ ਸੰਕਟ ਹੈਗਾ ਕਿ ਉਹਨਾਂ ਬੱਚਿਆਂ ਨੂੰ ਧੋਖੇ ਨਾਲ ਫਸਾਇਆ ਗਿਆ ਔਰ ਉਹ ਤਾਂ ਮੌਤ ਦੇ ਮੂੰਹ ਵਿੱਚ ਜਾਣ ਵਾਲਾ ਕੰਮ ਐ ਅਗਰ ਅਜ ਤੋਂ ਪੰਜਾਬ ਤੋਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਵਾਰ ਜ਼ੋਨ ਵਿੱਚ ਜਾ ਰਹੇ ਹੋ ਤਾਂ ਵੀ ਵੱਖਰੀ ਗੱਲ ਸੀ ਉਹਨਾਂ ਨੂੰ ਤਾਂ ਗੁੰਮਰਾ ਕਰਕੇ ਲਜਾਇਆ ਗਿਆ ਕੋਈ 에ਜੰਟ ਦਾ ਪਤਾ ਲਗਾ ਸਕੇ ਜਿਹੜੇ ਇਲੀਗਲੀ ਭੇਜ ਰਹੇ ਸੀ ਆ ਦੇਖੋ ਡੈਫੀਨਿਟਲੀ ਜਿਹੜਾ ਫਰਸਟ ਪੁਆਇੰਟ ਹੋਏਗਾ 에ਜੰਟ ਦਾ ਉਥੋਂ ਇਹ ਪੂਰਾ ਨੈਟਵਰਕ ਹੈ ਮੈਂ ਪਹਿਲਾਂ ਵੀ ਕਈ ਵਾਰੀ ਕਿਹਾ ਕਿ ਜਿਹੜਾ ਇਹ ਗੈਰ ਗੈਰ ਜਿਹੜਾ ਹੈਗਾ ਇਲੀਗਲ ਜਿਹੜੀ ਪ੍ਰਵਾਸ ਹੈਗਾ ਗੈਰ ਕਾਨੂੰਨੀ ਪ੍ਰਵਾਸ ਹੈ ਇਹ ਇੱਕ ਵੱਡੇ ਅੰਤਰਰਾਸ਼ਟਰੀ ਗਰੋਹ ਦਾ ਹਿੱਸਾ ਹੈ ਅਸੀਂ ਜਦੋਂ ਇਹਨੂੰ ਦੇਖਦੇ ਹਾਂ ਅਸੀਂ ਇੱਕ ਲੋਕਲ ਏਜੰਟ ਦੇ ਤੌਰ ਤੇ ਦੇਖਦੇ ਹਾਂ ਲੇਕਿਨ ਲੋਕਲ ਏਜੰਟ ਉਸ ਨੈਟਵਰਕ ਦਾ ਇੱਕ ਕੜੀ ਹੁੰਦਾ ਹੈ ਕਿਉਂਕਿ ਇਹ ਤੁਸੀਂ ਦੇਖੋਗੇ ਕਿ ਜਦੋਂ ਇਹ ਨੈਟਵਰਕ ਜਦੋਂ ਇਲੀਗਲ ਤਰੀਕੇ ਦੇ ਨਾਲ ਜਾਂਦਾ ਕਈ ਦੇਸ਼ਾਂ ਦੇ ਵਿੱਚੋਂ ਹੋ ਕੇ ਬੱਚੇ ਜਾਂਦੇ ਆ ਫਿਰ ਇਹ ਰਸ਼ੀਆ ਵਾਲੇ ਬੱਚੇ ਦਾ ਮੇਰੇ ਖਿਆਲ ਹੈ ਕਿ ਇਹ ਸਿੱਧੇ ਗਏ ਸੀ ਜਾਂ ਤਾਂ ਇਹ ਟੂਰਿਸਟ ਵੀਜ਼ਾ ਤੇ ਗਏ ਸੀ ਜਾਂ ਇਹ ਸਟੱਡੀ ਵੀਜ਼ਾ ਤੇ ਗਏ ਸੀ ਮੇਰੀ ਜਾਣਕਾਰੀ ਮੁਤਾਬਕ ਲੇਕਿਨ ਇਸ ਤੋਂ ਪਹਿਲਾਂ ਜਿਹੜੇ ਡੰਕੀ ਰੂਟ ਦੇ ਜਿਹੜੇ ਬੱਚੇ ਕੋਲੰਬੀਆ ਵਿੱਚ ਫਸੇ ਸੀ ਜਾਂ ਜਿਹੜੇ ਬੱਚੇ ਮੈਕਸੀਕੋ ਦੇ ਜੰਗਲਾਂ ਵਿੱਚ ਫਸੇ ਸੀ ਉਹ ਬੱਚੇ ਜਿਹੜੇ ਸੀ ਇਲੀਗਲ ਤਰੀਕੇ ਨਾਲ ਗਏ ਸੀ ਡੰਕੀ ਰੂਟ ਦੇ ਰਾਹੀਂ ਗਏ ਸੀ। ਤੋਂ ਡੰਕੀ ਰੂਟ ਦੇ ਰਾਹੀਂ ਜਾਂਦਾ ਜਦੋਂ ਬੱਚਾ ਉਹ ਇੱਕ ਗਲੋਬਲ ਜਿਹੜਾ ਨੈਟਵਰਕ ਹੈਗਾ ਗੈਰ ਕਾਨੂੰਨੀ ਪ੍ਰਵਾਸ ਦਾ ਉਸ ਦਾ ਹਿੱਸਾ ਬਣ ਜਾਂਦਾ। ਪਰ ਇੱਕ ਚੀਜ਼ ਇਹ ਵੀ ਹੈ ਜਿਹੜੀ ਬਹੁਤ ਸਾਰੇ ਨੌਜਵਾਨਾਂ ਦੇ ਇਹ ਵੀ ਜਿਨ੍ਹਾਂ ਨੂੰ ਲਾਜ ਦੇ ਪੱਤਰ ਜਾਰੇ ਕਿ ਤੁਸੀਂ ਜੰਗਲ ਲੋੜੋ ਰਸ਼ੀ ਵਾਲੀ ਬਾਅਦ ਤੋਂ ਤੁਹਾਨੂੰ ਪੀਆਰ ਦੇ ਦਿੱਤੀ ਜਾਏਗੀ ਜਾਂ ਸਿਟੀਜ਼ਨਸ਼ਿਪ ਦਿੱਤੀ ਜਾਏਗੀ ਹੈ ਨਾ। ਦੂਸਰੀ ਚੀਜ਼ ਤੁਸੀਂ ਜਾ ਰਹੇ ਹੋ ਉਥੇ ਟੂਰਿਸਟ ਵੀਜ਼ਾ ਤੇ ਜਾਂ ਸਟੱਡੀ ਵੀਜ਼ਾ ਤੇ ਪਰ ਤੁਸੀਂ ਕੰਮ ਉਥੇ ਜਦੋਂ ਵਰਕਿੰਗ ਕਰ ਲਾਗੇ ਤਾਂ ਉਹ ਵੀ ਇੱਕ ਤਰੀਕੇ ਦਾ ਇਲੀਗਲ ਹੀ ਹੈ ਨਾ ਜਿਹੜਾ ਬੰਦਾ ਆਪਣੇ ਆਪ ਕੋ ਕੰਮ ਨੂੰ ਸ਼ੁਰੂ ਕਰ ਰਿਹਾ ਹੈ ਦੇਖੋ ਦੋ ਬੱਖਰੇ ਬੱਖਰੇ ਮੁੱਦੇ ਹੈ ਇੱਕ ਗੈਰ ਕਾਨੂੰਨੀ ਪ੍ਰਵਾਸ ਦਾ ਤੇ ਇੱਕ ਉਥੇ ਤੁਸੀਂ ਲਾਲਚ ਦੇ ਕੇ ਪਸਾਉਣ ਦਾ ਕੰਮ ਹੈਗਾ ਜਿਹੜੀ ਮੇਰੇ ਕੋਲੇ ਜਾਣਕਾਰੀ ਆ ਉਹ ਇਹ ਨਹੀਂ ਹੈ ਕਿ ਉਹਨਾਂ ਨੂੰ ਪਹਿਲਾਂ ਦੱਸਿਆ ਗਿਆ ਵੀ ਤੁਸੀਂ ਜੱਗ ਵਾਸਤੇ ਜਾਓਗੇ ਤੇ ਤੁਹਾਨੂੰ ਪੀਆਰ ਦਿੱਤੀ ਜਾਏਗੀ ਮੇਰੇ ਕੋਲ ਤਾਂ ਇਹ ਹੈ ਮੈਂ ਤੁਹਾਨੂੰ ਇਹ ਰਿਕਾਰਡਿੰਗ ਵੀ ਸੁਣਾਈ ਹੈ ਕਿ ਉਹਨਾਂ ਨੂੰ ਰੋਜ਼ਗਾਰ ਵਾਸਤੇ ਕਿਹਾ ਗਿਆ ਸੀ ਕਿ ਤੁਹਾਨੂੰ ਅਸੀਂ ਉੱਥੇ ਇੰਪਲੋਇਮੈਂਟ ਦੇ ਰਿਹਾ ਹਾਂ ਕੰਸਟ੍ਰਕਸ਼ਨ ਦਾ ਕੰਮ ਹੈ। ਔਰ ਕੰਸਟ੍ਰਕਸ਼ਨ ਦਾ ਕੰਮ ਤਾਂ ਹੋਏਗਾ ਲੇਕਿਨ ਕੰਸਟ੍ਰਕਸ਼ਨ ਜਿਹੜੀ ਆ ਵਾਰ ਜ਼ੋਨ ਦੇ ਵਿੱਚ ਬੰਕਰ ਬਣਾਉਣ ਦਾ ਕੰਮ ਹੈ ਫਿਰ ਵਾਰ ਜ਼ੋਨ ਦੇ ਵਿੱਚ ਤੁਸੀਂ ਉਹਨਾਂ ਨੂੰ ਫੌਜੀ ਜਿਹੜੀ ਯੂਨੀਫਾਰਮ ਪਹਿਨਾਉਣੇ ਹੋ ਉਹਨਾਂ ਨੂੰ ਟ੍ਰੇਨਿੰਗ ਦੇਣੇ ਹੋ ਔਰ ਇਹ ਕਹਿ ਕੇ ਦੇਣੇ ਹੋ ਕਿ ਤੁਹਾਨੂੰ ਉਹ ਤੁਹਾਡੀ ਨਿੱਜੀ ਸੁਰੱਖਿਆ ਵਾਸਤੇ ਦਿੱਤੀ ਜਾ ਰਹੀ ਹੈ ਕਿ ਤੁਸੀਂ ਆਪਣਾ ਵਿਚਾਰ ਕਰ ਸਕੋ। ਲੇਕਿਨ ਇਹ ਉੱਥੇ ਜਿਹੜੇ ਬੱਚੇ ਫਸੇ ਆ ਉਹਨਾਂ ਦੀ ਜਿਹੜੀ ਕਹਾਣੀ ਉਹ ਤਾਂ ਬੋਲਿਆ ਵੀ ਨਹੀਂ ਜਾ ਰਿਹਾ ਔਰ ਕਿੰਨੇ ਨੌਜਵਾਨਾਂ ਦੇ ਮਾਪੇ ਹੋਰ ਹੋਣਗੇ ਜਿਨ੍ਹਾਂ ਦਾ ਸਾਡੇ ਕੋਲ ਅੰਕੜਾ ਨਹੀਂ ਮੈਂ ਤੁਹਾਡੇ ਮਾਧਿਅਮ ਰਹੀਂ ਸਰਪੇ ਹੀ ਬੇਨਤੀ ਕਰਨੀ ਚਾਹੁੰਦਾ ਕਿ ਜਿੰਨੇ ਵੀ ਨੌਜਵਾਨ ਜਿਹੜੇ ਇਸ ਤਰ੍ਹਾਂ ਦੀ ਮਸੀਬਤ ਵਿੱਚ ਹੈਗੇ ਨੇ ਸਾਨੂੰ ਉਹਨਾਂ ਦਾ ਡਾਟਾ ਪਤਾ ਚੱਲੇਗਾ ਤੇ ਅਸੀਂ ਉਹਨਾਂ ਦੀ ਪਹੜ ਵਿੱਚ ਅੱਛੇ ਢੰਗ ਨਾਲ ਕਰ ਸਕੀਏ ਸਰ ਆਪਨੇ ਬੋਲੇ ਕਿ 98 ਕੋ ਰੈਸਕਿਊ ਕਰ ਚੁੱਕੇ ਹੈ ਉਸ ਵਿੱਚੋਂ ਬਾਕੀ ਦੇ 29 ਦਾ ਕੀ ਦੇਖੋ ਤੋਂ जिसका डेटा गवर्नमेंट ऑफ इंडिया के पास है जैसे मैंने लेटर लिखा मैंने अप्रोच किया उसके लिए तो इमीजिएट गवर्नमेंट ऑफ इंडिया काम स्टार्ट कर देती है लेकिन जिसका डेटा ही नहीं है जिसका कोई पता नहीं उसके लिए मुश्किल है इसीलिए आपके माध्यम से मैं रिक्वेस्ट कर रहा हूँ कि अगर कोई ऐसे नौजवान अभी भी हैं उनके लिए पैरवी करने के लिए हमें सरकार के जो अप्रोप्रिएट चैनल है उसके थ्रू हमें जरूर अपनी रिक्वेस्ट भेजनी चाहिए नहीं अभी तक तो देखो अभी तक तो ऐसा नहीं है सबसे पहला काम तो हमारे नौजवानों की जान बचाने का है ਕਿ ਅਪਰ ਉਹਨਕੀ ਜਾਨ ਬਚ ਜਾਏਗੀ ਉਸਕੇ ਬਾਅਦ ਕੀ ਬਾਤਾਂ ਹੈ ਕਿ ਕੌਣ ਸਾ ਏਜੰਟ ਥਾ ਕੌਣ ਸਾ ਕਿਸਕੇ ਉੱਪਰ ਕਾਰਵਾਈ ਹੋਣੀ ਹੈ ਲੇਕਿਨ ਫਿਲਹਾਲ ਤੋ ਇੱਕ ਹੀ ਏਜੰਡਾ ਹੈ ਕਿ ਉਹਨਕੋ ਵਾਪਸ ਲਾਇਆ ਜਾਏ ਉਹਨਕੀ ਜਾਨ ਬਚਾਈ ਜਾਏ ਸੋ ਇਹ ਜਿਹੜਾ ਨੰਬਰ ਦੀ ਆਈਡੈਂਟੀਫਿਕੇਸ਼ਨ ਤਾਂ ਜਦੋਂ ਕੋਈ ਕੰਪਲੇਂਟ ਕਰਦਾ ਹੈ ਜਾਂ ਜਦੋਂ ਕੋਈ ਤੁਹਾਨੂੰ ਰਿਕਾਰਡ ਦੱਸਦਾ ਤਾਂ ਹੀ ਹੋਏਗੀ ਕਿਉਂਕਿ ਜਿਹੜਾ ਇਲੀਗਲ ਮਾਈਗ੍ਰੇਸ਼ਨ ਹੈ ਜਿਹੜਾ ਗੈਰਕਾਨੂੰਨੀ ਪ੍ਰਵਾਸ ਹੈ ਉਸ ਦੇ ਵਿੱਚ ਤਾਂ ਸਾਰਾ ਕੁਝ ਚੋਰੀ ਹੋ ਰਿਹਾ ਹੈ ਕੋਈ ਕਿਤੇ ਡਾਟਾ ਨਹੀਂ ਹੈ ਕੋਈ ਕਿਤੇ ਰਿਕਾਰਡ ਨਹੀਂ ਹੈ ਅਗਰ ਉਹ ਰਿਕਾਰਡ ਚ ਹੋਏਗਾ ਫਿਰ ਤਾਂ ਹੋ ਸਕਦਾ ਦੂਸਰਾ ਪਹਟੇ ਕਿ ਕੋਈ ਇਨਵੈਸਟੀਗੇਸ਼ਨ ਹੋਵੇ ਪਰਟੀਕুলਰ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਹੋ ਸਕਦੀ ਹੈ ਕਿ ਭਾਈ ਅਗਰ ਮਿਸਿੰਗ ਹੈ ਉਹ ਕੰਪਲੇਂਟ ਤੋਂ ਬਾਅਦ ਹੀ ਹੋ ਸਕਦੀ ਹੈ ਜੀ ਜੀ ਲੇਕਿਨ ਜਨਰਲ ਕੋਈ ਐਸਾ ਮਿਸਿੰਗ ਦਾ ਰਿਕਾਰਡ ਮੇਰੇ ਧਿਆਨ ਵਿੱਚ ਨਹੀਂ ਹੈ ਲੇਕਿਨ ਹਾਂ ਇਹ ਤੱਥ ਜ਼ਰੂਰ ਹੈਗੇ ਨੇ ਜਿਵੇਂ ਉਹ ਲੜਕਾ ਦੱਸ ਰਿਹਾ ਕਿ ਇੱਕ ਜਿਹੜਾ ਨੌਜਵਾਨ ਸੀ ਉਸ ਦੀ ਮੌਤ ਹੋ ਚੁੱਕੀ ਆ ਉਹਨੇ ਪੁਸ਼ਟੀ ਕੀਤੀ ਆ ਲੇਕਿਨ ਉਹਨੇ ਵੀ ਕਿਹਾ ਕਿ ਸ਼ਾਇਦ ਉਹਦੇ ਮਾਪਿਆਂ ਨੂੰ ਹਲੇ ਯਕੀਨ ਨਹੀਂ ਹੈ ਕਿ ਉਹਦੀ ਮੌਤ ਹੋ ਚੁੱਕੀ ਉਹਨਾਂ ਨੂੰ ਲੱਗਦਾ ਕਿ ਹਲੇ ਉਹ ਜਿੰਦਾ ਹੈ ਦੇਖੋ ਜਦੋਂ ਤਾਂ ਤੁਸੀਂ ਨਿਊਜ਼ ਪਬਲਿਸ਼ ਕਰਦੇ ਹੋ ਉਹ ਥੋੜੇ ਦਿਨ ਤਾਂ ਉਹ ਲੋਕਾਂ ਨੂੰ ਅਵੇਅਰਨੈਸ ਰਹਿੰਦੀ ਹੈ ਲੇਕਿਨ ਉਸ ਤੋਂ ਬਾਅਦ ਉਹ ਅਵੇਅਰਨੈਸ ਫਿਰ ਖਤਮ ਹੋ ਜਾਂਦੀ ਹੈ ਫਿਰ ਇੰਡੀਵਿਜੂਅਲ ਜਿਹੜੇ ਹੁਣ ਲੋਕ ਅਪਰੋਚ ਮੈਨੂੰ ਕਰ ਰਹੇ ਇਹ ਵੀ ਕਿਤੇ ਨਾ ਕਿਤੇ ਨੰਬਰ ਲੈ ਕੇ ਕਰ ਰਹੇ ਹਨ ਮੇਰੇ ਤਾਂ ਕੋਈ ਜਾਣਕਾਰ ਨਹੀਂ ਹੈ ਜਦੋਂ ਇਹਨਾਂ ਲੋਕਾਂ ਨੇ ਮੈਨੂੰ ਅਪਰੋਚ ਕੀਤਾ ਰਸ਼ੀਆ ਤੋਂ ਡਾਇਰੈਕਟ ਇਹ ਲੜਕਾ ਜਿਹੜਾ ਹੈਗਾ ਆਪਣੇ WhatsApp ਤੋਂ ਮੈਨੂੰ ਮੈਸੇਜ ਭੇਜ ਰਿਹਾ ਹੈਗਾ ਮੈਨੂੰ ਕਾਲ ਵੀ ਕਰ ਰਿਹਾ ਹੈ ਉਸ ਦਾ ਪਰਿਵਾਰ ਵੀ ਮੈਨੂੰ ਸੰਪਰਕ ਕਰ ਰਿਹਾ ਸੁਭਾਵਿਕ ਹੈ ਕਿ ਉਹ ਨੰਬਰ ਤਾਂ ਕਿਤੋਂ ਉਹ ਲੈ ਹੀ ਰਿਹਾ ਮੇਰਾ ਚਾਹੇ ਉਹ ਮੇਰੀ ਹੈਲਪ ਲਾਈਨ ਤੋਂ ਲੈ ਰਿਹਾ ਚਾਹੇ ਉਹ ਕਿਸੇ ਪੁਰਾਣੇ ਰੈਫਰੈਂਸ ਤੋਂ ਲੈ ਰਿਹਾ ਹੈਗੇ ਆ ਲੇਕਿਨ ਮੈਨੂੰ ਲੱਗਦਾ ਹੈ ਕਿ ਹਾਲੇ ਵੀ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਆਪਣੇ ਪੱਧਰ ਤੇ ਕੋਸ਼ਿਸ਼ਾਂ ਕਰ ਰਹੇ ਹੈਗੇ ਨੇ ਆਪਣੇ ਬੱਚਾ ਨੂੰ ਬਚਾਉਣ ਵਾਸਤੇ ਲੇਕਿਨ ਉਸ ਦੇ ਵਾਸਤੇ ਅਗਰ ਅਪ੍ਰੋਪਰੀਏਟ ਢੰਗ ਦੇ ਨਾਲ ਉਹਨੂੰ ਅਪਰੋਚ ਕੀਤਾ ਜਾਵੇ ਮੈਨੂੰ ਲੱਗਦਾ ਹੈ ਕਿ ਅਸੀਂ ਜਲਦੀ ਉਹਨਾਂ ਬੱਚਾ ਨੂੰ ਬਚਾ ਸਕਦੇ ਆ ਦੇਖੋ ਮੈਂ ਫਿਰ ਬੇਨਤੀ ਕਰਦਾ ਕਿ ਦੋ ਪਹਿਲੂ ਨੇ ਇਸ ਮੁੱਦੇ ਨੂੰ ਲੈ ਕੇ ਮੇਰਾ ਜਿਹੜਾ ਕੰਸਰਨ ਹੈ ਕਿ ਜਿਹੜੇ ਲੋਕ ਮੁਸੀਬਤ ਵਿੱਚ ਫਸੇ ਨੇ ਉਹਨਾਂ ਨੂੰ ਵਾਪਸ ਲੈ ਕੇ ਆਵਾਂ ਇਹ ਜਿਹੜਾ ਉਸ ਤੋਂ ਬਾਅਦ ਦਾ ਕੰਮ ਹੈ ਕਿ ਕਿਹੜੇ ਏਜੰਟ ਕੀ ਕੰਮ ਕਰ ਰਹੇ ਨੇ ਉਹ ਲੋਕਲ ਸਰਕਾਰ ਪੰਜਾਬ ਸਰਕਾਰ ਦਾ ਜਿਆਦਾ ਮੈਨੂੰ ਲੱਗਦਾ ਜ਼ਰੂਰ ਉਹਦਾ ਬਣਦਾ ਫਰਜ਼ ਬੰਦਾ ਹੈਗਾ ਕਿ ਉਹਦੀ ਕੋਈ ਇਨਵੈਸਟੀਗੇਸ਼ਨ ਅਗਰ ਪੰਜਾਬ ਸਰਕਾਰ ਤੋਂ ਕੋਈ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਤੇ ਕੇਂਦਰ ਦੀ ਹੈਲਪ ਲਈ ਜਾ ਸਕਦੀ ਹੈ ਪਰ ਮੈਨੂੰ ਨਹੀਂ ਲੱਗਦਾ ਕਿ ਇੰਨਾ ਵੱਡਾ ਮਸਲਾ ਹੈ ਕਿ ਉਹ ਜਿਹੜੇ ਪੰਜਾਬ ਸਰਕਾਰ ਉਹਦੀ ਇਨਵੈਸਟੀਗੇਸ਼ਨ ਨਾ ਕਰ ਸਕੇ ਸਭਾਵਿਕ ਤੌਰ ਤੇ ਇਹਨਾਂ ਏਜੰਟਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਪਰ ਮੇਰਾ ਜਿਹੜਾ ਮੁੱਦਾ ਹੈਗਾ ਉਹਨਾਂ ਬੱਚਿਆਂ ਨੂੰ ਵਾਪਸ ਲੈ ਕੇ ਆਉਣਾ ਹੈ। ਰਸ਼ੀਆ ਦੇ ਨਾਲ ਭਾਰਤ ਦੇ ਜਿਹੜੇ ਸਬੰਧ ਨੇ ਉਹ ਚੰਗੇ ਸਬੰਧ ਹੈਗੇ ਨੇ ਔਰ ਭਾਰਤ ਸਰਕਾਰ ਜਿਹੜੀ ਹੈਗੀ ਆ ਹਰ ਸੰਭਵ ਯਤਨ ਕਰ ਰਹੀ ਹੈ ਇਹਨਾਂ ਨਜ਼ਰਾਂ ਲਿਆਉਣ ਵਾਸਤੇ ਜਿਹੜਾ ਮੈਂ ਡਾਟਾ ਤੁਹਾਡੇ ਨਾਲ ਸਾਂਝਾ ਕੀਤਾ ਹੈ ਇਹ ਉਹ ਬੱਚੇ ਨੇ ਜਿਹੜੇ ਵਾਪਸ ਆ ਚੁੱਕੇ ਆ। ਮੈਕਸਿਮ ਲੌਕ ਨੇ ਜਿਹੜੇ ਸੇਫਲੀ ਵਾਪਸ ਲਿਆਂਦੇ ਜਾ ਚੁੱਕੇ ਆ ਇਹਨਾਂ ਚੋਂ ਥੋੜਾ ਨੰਬਰ ਬਚਦਾ ਹੈਗਾ ਉਹਨਾਂ ਚੋਂ ਕਿੰਨੇ ਮਿਸਿੰਗ ਹੈ ਕਿੰਨੇ ਨਹੀਂ ਮੈਂ ਤਾਂ ਹੀ ਬੇਨਤੀ ਕਰ ਰਿਹਾ ਹਾਂ ਕਿ ਅਗਰ ਸਾਡੇ ਕੋਲੇ ਮੇਰੇ ਕੋਲ ਤਾਂ ਬੂਟਾ ਸਿੰਘ ਦਾ ਰੈਫਰੈਂਸ ਹੈ ਬੂਟਾ ਸਿੰਘ ਨੇ ਮੈਨੂੰ ਜਾਣਕਾਰੀ ਦਿੱਤੀ ਹੈ ਮੈਂ ਬੂਟਾ ਸਿੰਘ ਦੇ ਕੇਸ ਦੀ ਪਰਵਾਹੀ ਕਰ ਰਿਹਾ ਲੇਕਿਨ ਉਸ ਦੇ ਨਾਲ ਜਿਹੜੇ ਬਾਕੀ ਬੱਚਿਆਂ ਦੇ ਨਾਮ ਬੋਲ ਰਿਹਾ ਉਹਨਾਂ ਦਾ ਮੇਰੇ ਕੋਲੇ ਕੋਈ ਕੰਟੈਕਟ ਨੰਬਰ ਨਹੀਂ ਹੈ ਮੇਰੇ ਕੋਲੇ ਕੋਈ ਡਿਟੇਲ ਨਹੀਂ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਇਹ ਵੌਇਸ ਨੋਟ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਹੈਗਾ ਤਾਂ ਕਿ ਤੁਸੀਂ ਉਹਨਾਂ ਲੋਕਾਂ ਦੇ ਨਾਮ ਪਬਲਿਸ਼ ਕਰ ਸਕੋ ਤਾਂ ਕਿ ਉਹਨਾਂ ਦੇ ਜਿਹੜੇ ਪੇਰੈਂਟਸ ਹੈਗੇ ਨੇ ਜਾਂ ਕੋਈ ਉਹਨਾਂ ਦੇ ਵਾਰਸ ਆ ਮੇਰੇ ਨਾਲ ਕੰਟੈਕਟ ਕਰ ਸਕਦੇ ਬੂਟਾ ਸਿੰਘ ਨੇ ਕੀ ਸਟੇਟ ਸਰ ਜੀ ਕਦੋਂ ਤੱਕ ਵਾਪਸ ਆ ਸਕਦੇ ਕੇਂਦਰ ਨੇ ਹੁਣ ਕੀ ਕਿਹਾ ਤੁਹਾਨੂੰ ਬਿਲਕੁਲ ਜੀ ਕੇਂਦਰ ਨੇ ਮੈਨੂੰ ਇਹ ਕਿਹਾ ਹੈ ਕਿ ਬੂਟਾ ਸਿੰਘ ਦੇ ਕੇਸ ਨੂੰ ਅਸੀਂ ਟੇਕ ਅਪ ਕੀਤਾ ਹੋਇਆ ਹੈ ਬੂਟਾ ਸਿੰਘ ਦੇ ਕੇਸ ਦੀ ਗੱਲ ਜਿਹੜੀ ਹੈਗੀ ਆ ਸਾਡੀ ਐਮਬੈਸੀ ਜਿਹੜੀ ਆ ਉਹ ਰਸ਼ੀਆ ਗਵਰਨਮੈਂਟ ਨਾਲ ਵੀ ਕਰ ਚੁੱਕੀ ਹੈ ਔਰ ਬੂਟਾ ਸਿੰਘ ਨੂੰ ਸੇਫਲੀ ਵਾਪਸ ਲਿਆਉਣ ਦੇ ਵਾਸਤੇ ਸਾਡੀ ਭਾਰਤ ਸਰਕਾਰ ਨੇ ਅੱਜ ਜਿਹੜੀ ਲੇਟੈਸਟ ਅਪਡੇਟ ਹੈ ਉਹਨਾਂ ਨੇ ਇਹ ਕਿਹਾ ਕਿ ਅਸੀਂ ਬਹੁਤ ਜਲਦੀ ਉਹਨਾਂ ਨੂੰ ਵਾਪਸ ਲਿਆ ਹੁੰਦੇ। ਮੇਰੇ ਨਾਲ ਜੁੜਾ ਸਵਾਲ ਹੈ ਭਾਰਤੀ ਜਿਹੜੀ ਸਲਾਹ ਦਿੱਤੀ ਜਾ ਰਹੀ ਹੈ ਵਿਦੇਸ਼ ਮੰਤਰਾਲੇ ਵੱਲੋਂ ਫਿਰ ਵੀ ਰੂਸ ਦੀ ਫੌਜ ਦੇ ਵਿੱਚ ਭਰਤੀ ਚੱਲੀ ਹੈ ਉਹ ਕਿਉਂ ਨਹੀਂ ਰੁਕ ਰਹੀ? ਹਾਲਾਂਕਿ ਵਿਦੇਸ਼ ਮੰਤਰਾਲੇ ਸਲਾਹ ਦੇ ਰਿਹਾ ਹੈ ਕਿ ਫਾਇਟ ਵਜ੍ਹੀ ਦੀ ਜਾਰੀ ਕਰ ਰਹੇ। ਦੇਖੋ ਮੈਂ ਫਿਰ ਕਹਿ ਰਿਹਾ ਕਿ ਰਸ਼ੀਆ ਦੀ ਫੌਜ ਦੀ ਭਰਤੀ ਦਾ ਕੋਈ ਮਾਮਲਾ ਮੇਰੇ ਧਿਆਨ ਵਿੱਚ ਨਹੀਂ ਆਇਆ। ਲੇਕਿਨ ਹਾਂ ਜਿਹੜੇ ਕੋਈ ਇਸ ਤਰ੍ਹਾਂ ਦੀਆਂ ਪ੍ਰਾਈਵੇਟ ਏਜੰਸੀਜ਼ ਕੋਈ ਕੰਮ ਕਰ ਰਹੀਆਂ ਨੇ ਜਾਂ ਕੋਈ ਏਜੰਟ ਕਰ ਰਹੇ ਨੇ ਉਸ ਦੇ ਬਾਰੇ ਤਾਂ ਲੋਕਾਂ ਨੂੰ ਜਾਗਰੂਕ ਕਰਨਾ ਮੀਡੀਆ ਦਾ ਵੀ ਫਰਜ਼ ਬਣਦਾ ਸਾਡਾ ਸਾਰਿਆਂ ਦਾ ਫਰ ਕਿ ਇਸ ਤਰ੍ਹਾਂ ਦੇ ਝਾਂਸੇ ਵਿੱਚ ਕੋਈ ਨਾ ਹੋ। ਇੰਡੀਆ ਦੇ ਵਿੱਚੋਂ ਕੋਈ ਰਸ਼ੀਆ ਦੀ ਫੌਜੀ ਦੀ ਭਰਤੀ ਨਹੀਂ ਹੋ ਰਹੀ।